ਇਹ ਵਾਲਾ ਮੁੱਦਾ ਸਰਕਾਰਾਂ ਦੀ ਪ੍ਰਾਇਓਰਟੀ ਲਿਸਟ ਦੇ ਵਿੱਚ ਹੈ ਹੀ ਨਹੀਂ ਹੈ। ਹਰ ਰੋਜ਼ ਜਵਾਨ ਪੁੱਤ ਮਰ ਰਹੇ ਨੇ। ਅੱਜ ਤੁਸੀਂ ਜੇਕਰ ਰਾਜਵੀਰ ਜਵੰਦਾ ਦੇ ਪਿੰਡ ਦੇ ਹਾਲਾਤ ਦੇਖ ਰਹੇ ਤਾਂ ਕਹਿੰਦੇ ਨੇ ਕਿ ਪੱਥਰ ਵੀ ਰੋਏ ਨੇ ਅੱਜ। ਇੱਕ ਮਾਂ ਦਾ ਕੱਲਾ ਕੱਲਾ ਪੁੱਤ, ਉਹਦੇ ਸਿਰ ਦਾ ਸਾਈਂ ਪਿਛਲੇ ਸਾਲ ਚਲਾ ਗਿਆ ਤੇ ਅੱਜ ਜਵਾਨ ਪੁੱਤ ਦੀਆਂ ਅੱਖਾਂ ਦੇ ਸਾਹਮਣੇ ਜਾਂਦਾ ਹੋਇਆ, ਇੱਕ ਮਾਂ ਦੇ ਦਿਲ ਤੇ ਕੀ ਬੀਤ ਰਹੀ ਹੋਏਗੀ ਔਰ ਉਹਦੀ ਮੌਤ ਕਿਉਂ ਹੋਈ ਹੈ? ਬਹੁਤੇ ਲੋਕ ਕੀ ਕਹਿੰਦੇ ਨੇ, ਤੁਸੀਂ ਦੇਖੋ, ਹੈਰਾਨ ਹੋ ਜਾਓਗੇ। ਬਹੁਤੇ ਲੋਕ ਕਹਿੰਦੇ ਜੀ ਜਾਣਾ ਹੀ ਨਹੀਂ ਚਾਹੀਦਾ ਜੀ, ਗੱਡੀਆਂ ਲੈ ਕੇ ਇਦਾਂ ਪਹਾੜਾਂ ਤੇ ਜਾਣਾ ਹੀ ਨਹੀਂ ਚਾਹੀਦਾ। ਮਤਲਬ ਤੁਸੀਂ ਆਪਣੀ ਜ਼ਿੰਦਗੀ ਜਿਉਣ ਦੇ ਲਈ ਸਿਸਟਮ ਤੋਂ ਕਿਨਾਰਾ ਕਰ ਲਓ, ਸਿਸਟਮ ਬਦਲੋ ਨਾ, ਸਿਸਟਮ ਆਪਣੇ ਆਪ ਨੂੰ ਬਦਲੇ ਨਾ। ਤੁਸੀਂ ਕਹੋਗੇ ਜੀ ਸਿਸਟਮ ਤਾਂ ਬਦਲ ਨਹੀਂ ਸਕਦਾ, ਤੁਸੀਂ ਘਰਾਂ ਦੇ ਵਿੱਚ ਬਹਿ ਜਾਓ, ਤੁਸੀਂ ਨਾ ਘੁੰਮਣ ਕਿਧਰੇ ਜਾਓ। ਹਾਲਾਂਕਿ ਉਹ ਪੂਰੇ ਸੇਫਟੀ ਗੇਅਰ ਉਹਨੇ ਪਾਏ ਹੋਏ ਸੀਗੇ, ਹੈਲਮਟ ਵੀ ਪਾਈ ਹੋਈ ਸੀ, ਸਭ ਕੁਝ ਪਾਇਆ ਹੋਇਆ ਸੀਗਾ। ਉਸ ਦੇ ਬਾਵਜੂਦ ਇਹ ਦੱਸਿਆ ਜਾਂਦਾ ਹੈ ਕਿ ਉਹ ਇੰਨਾ ਇੱਕ ਦਰਦਨਾਕ ਤਰੀਕੇ ਨਾਲ ਉਹ ਹਾਦਸਾ ਹੋਇਆ ਕਿ ਉਸਦੇ ਸਿਰ ਤੇ ਸੱਟ ਲੱਗੀ ਤੇ ਉਹ ਬਚ ਨਹੀਂ ਸਕਿਆ। ਅਸੀਂ ਸਿਸਟਮ ਨੂੰ ਬਦਲਣ ਦੀ ਬਜਾਏ ਇਹ ਕਹਿ ਰਹੇ ਹਾਂ, ਘਰਾਂ ਦੇ ਵਿੱਚ ਰਹੋ, ਘਰ ਤੋਂ ਬਾਹਰ ਨਾ ਨਿਕਲੋ, ਕਿਉਂਕਿ ਸੜਕਾਂ ਤੇ ਮੌਤ ਦੌੜ ਰਹੀ ਹੈ।